ਪੰਜਾਬ ਚ ਵਗ ਰਹੇ ਨਸ਼ੇ ਦੇ ਛੇਮਿਤਰੀਆਂ ਨੂੰ ਠਲ ਪਾਉਣ ਦੇ ਲਈ ਸੁਭਾ ਸਰਕਾਰ ਵੱਲੋਂ ਅਨਤਕ ਪ੍ਰਯਾਸ ਕੀਤੇ ਜਾ ਰਹੇ ਨੇ ਜਿਸ ਤਰ੍ਹਾਂ ਚੱਲਦੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਆਪਰੇਸ਼ਨ ਜੜੇ ਨੇ ਉਹ ਚਲਾ ਕੇ ਨਸ਼ੇ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ ਅਤੇ ਅਜਹੇ ਕੁਝ ਦੇਖਣ ਨੂੰ ਮਿਲਿਆ ਇੱਕ ਵਾਰ ਫਿਰ ਤੋਂ ਥਾਣਾ ਡਿਵੀਜ਼ਨ ਨੰਬਰ 1 ਵਿੱਚ ਜਿੱਥੇ ਕੀ ਪੁਲਿਸ ਵੱਲੋਂ ਦੋ ਲੋਕਾਂ ਨੂੰ ਹੈਰੋਇਨ ਡਰਗਮਨੀ ਅਤੇ ਇੱਕ ਆਈਫੋਨ ਸਣੇ ਕਾਬੂ ਕੀਤਾ ਹੈ ਤੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿੱਚ ਨਸ਼ੇ ਦੇ ਕਾਰੋਬਾਰ ਨੂੰ ਅੰਜਾਮ ਦੇਣ ਜਾ ਰਹੇ ਜਿਸ ਤਰ੍ਹਾਂ ਚੱਲਦੇ ਪੁ ਜੋ ਕਰੀਬ 1 ਕੋਲੋ ਕਰੀਬ 15 ਗ੍ਰਾਮ ਹਿਰੋਇਨ ਅਤੇ 1240 ਰੁਪਏ ਡਰਗ ਮਨੀ ਤੇ ਉਥੇ ਹੀ ਇਕੋ ਲੋ ਆਈਫੋਨ ਅਤੇ ਦੂਸਰੇ ਪਾਸੇੋਂ ਦੂਜੇ ਕੋਲੋ 2250 ਰੁਪਏ ਅਤੇ 15 ਗ੍ਰਾਮ ਹਿਰੋਇਨ ਜੜੀ ਹੋ ਬਰਾਮਦ ਕੀਤੀ ਗਈ। ਉਹਨਾਂ ਨੇ ਕਿਹਾ ਹੈ ਕਿ ਦੋਹਾਂ ਏਰੋਪੀਆਨੂ ਜਿਹੜਾ ਹੈ ਉਹ ਗ੍ਰਫਤਾਰ ਕਰ ਲਿਆ ਗਿਆ ਹੈ ਤੇ ਮਾਮਲਾ ਦਰਜ ਕਰਕੇ ਅਗਲੀ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਡੀਐਸਪੀ ਸੁਮੇਰ ਸਿੰਘ ਮਾਨ ਵੱਲੋਂ ਇਸ ਸਮੇਂ ਕਾਨਫਰੰਸ ਕਰਕੇ ਵੱਡੀ ਜਾਣਕਾਰੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਛਿੜੀ ਗਈ ਮੁਹਿੰਮ ਦੇ ਤਹਿਤ ਛਿੜੇਗੇ ਯੁੱਧ ਦੇ ਤਹਿਤ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਤੇ ਆਓ ਲੈ ਲੈਣਿਆ ਜਾਣਕਾਰੀ ਡੀਐਸਪੀ ਸੁਮੇਰ ਸਿੰਘ ਮਾਨ ਕੋਲੋਂ ਉਹਦੇ ਵਿੱਚ ਪੰਜਾਬ ਪੁਲਿਸ ਐਂਡ ਪਠਾਨਕੋਟ ਪੁਲਿਸ ਲਗਾਤਾਰ ਹੀ ਜਿਹੜੇ ਹੈ ਉਹ ਨਸ਼ਿਆਂ ਤੇ ਪੈਡਲਰਸ ਦੇ ਅਗੇਂਸਟ ਜਿਹੜੀ ਹੈ ਉਹ ਮਕਦਮੇ ਰਜਿਸਟਰ ਕਰ ਰਹੀ ਹੈ ਉਹਨਾਂ ਨੂੰ ਫੜ ਰਹੀ ਹੈ ਤੇ ਰਿਕਵਰੀਆਂ ਇਸੇ ਦੀ ਕੜੀ 'ਚ ਪਿਛਲੇ 24 ਘੰਟੇ 'ਚ ਆਪਾਂ तकरीबन 3 ਜਿਹੜੇ ਮੁਕਦਮੇ ਆ ਉਹ ਰਜਿਸਟਰ ਕੀਤੇ ਆ ਅੰਡਰ ਐਨਡੀਪੀਐਸ ਐਕਟ ਤੇ ਉਹਦੇ ਵਿੱਚ ਜਿਹੜਾ ਸਰ ਤੋਂ ਪਹਿਲੇ ਡਿਵੀਜ਼ਨ ਨੰਬਰ 1 ਥਾਣਾ ਸਿਟੀ 'ਚ ਉਹਦੇ ਵਿੱਚ ਦੋ ਮੁਕਦਮੇ ਆ ਜੀ ਐਫਆਈਆਰ ਨੰਬਰ 35 ਇਹ ਰਜਿਸਟਰ ਹੋਈ ਹੈ ਜੀ ਅਗੇਂਸਟ ਸੁਮਿਤ ਮਹਾਜਨ ਸਨ ਆਫ ਅਸ਼ੁੰਤੀ ਮਹਾਜਨ ਰੈਜ਼ੀਡੈਂਟ ਆਫ ਰੰਧਾਵਾ ਕਲੋਨੀ ਵਾਰਡ ਨੰਬਰ 3 ਖਾਨਪੁਰ ਦੂਸਰੀ ਜਿਹੜੀ ਐਫਆਈਆਰ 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 ਨੰਬਰ 31 ਅ ਰਜਿਸਟਰ ਹੋਈ ਹੈ ਜੀ ਕੌਸ਼ਨ ਇਲਾਸ਼ ਸ਼ਾਲੂ ਕਬਾੜੀਆ son of ਲਾਬ ਚੰਦ ਰੈਜ਼ੀਡੈਂਟ ਆਫ ਨਮੀਨੀ ਪਠਾਨਕੋਟ ਇਹਨਾਂ ਦੋਨਾਂ ਚ 15-15 ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨ ਡਰੱਗ ਮਨੀ ਵੀ ਰਿਕਵਰ ਹੋਈ ਹੈ ਐਫਆਈਆਰ 35 ਚ 1240 ਰੁਪਏ ਤੇ ਇੱਕ ਨਾਲ ਆਈਫੋਨ ਤੇ ਜਿਹੜੀ ਐਫ ਆਈ ਆਰ ਨੰਬਰ 31 ਹੈ ਇਹਦੇ ਚ 2250 ਰੁਪਏ ਜਿਹੜੇ ਡਰਗ ਮਨੀ ਹੈ ਜਿਹੜੀ ਉਹ ਰਿਕਵਰ ਹੋਈ ਹੈ ਜਿਹੜੀ ਐਫ ਆਈ ਆਰ ਨੰਬਰ 31 ਹੈ ਇਹ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਕੁਸ਼ਾਲ ਲਿਆ ਸ਼ਾਲੂ ਹੈ ਇਹ ਜਿਹੜਾ ਇੱਕ ਵੀ 29 ਚ ਨਾਮਜ਼ਦ ਸੀ ਉਹਦੇ ਚ ਇਹਦੀ ਅਰੈਸਟ ਪਈ ਹੈ ਇਸ ਤੋਂ ਇਲਾਵਾ ਡਿਵੀਜ਼ਨ ਨੰਬਰ 2 ਥਾਣੇ ਚ ਜਿਹੜੀ ਐਫ ਆਈ ਆਰ ਨੰਬਰ 30 ਆਪਾਂ ਰਜਿਸਟਰ ਕੀਤੀ ਹੈ ਏ ਜਿਹੜੀ ਐਫ ਆਈ ਆਰ ਆ ਇਹ 261 85 ਸੈਕਸ਼ਨ ਹੈ ਬੇਸਿਕਲੀ ਇਹਦੇ ਵਿੱਚ ਜਿਹੜੇ ਐਡਿਕਟ ਹੁੰਦੇ ਆ ਉਹਨਾਂ ਤੇ ਹੁੰਦੀ ਹੈ ਤਾਂ ਕਿ ਉਹਨਾਂ ਨੂੰ ਆਪਾਂ ਮੋਢਲੀ ਜਿਹੜੀ ਆ ਉਹ ਮੈਡੀਕਲ ਸਹੂਲਤਾਂ ਵੀ ਪ੍ਰੋਵਾਈਡ ਕਰ ਸਕੀ ਉਹਨਾਂ ਦੀ ਇੱਕ ਕਿਸਮ ਦੀ ਹੈਲਪ ਵੀ ਹੋ ਸਕੇ ਤੇ ਇਹ ਜਿਹੜੇ ਬੰਦੇ ਆ ਇਹ ਚਾਰ ਲੜਕੇ ਹੈ ਜੀ ਟਿੰਕੂ ਮਹਾਜਨ ਅਭਿਸ਼ੇਕ ਨikhil ਕੁਮਾਰ ਸੋਮਨਾਥ ਤੇ ਇਹਨਾਂ ਦਾ ਬੇਸਿਕਲੀ ਜਿਹੜਾ ਇਹਨਾਂ ਤੇ ਜਿਹੜਾ ਪਰਚਾ ਆ ਉਹ ਪੀਣ ਦਾ ਹੋਇਆ ਕਿ ਵੀ ਇਹ ਪੀਰੇ ਸੀ ਮਤਲਬ ਇਹ ਰਵਿੰਦਾ ਸੇਵਨ ਕਰ ਰਿਹਾ ਸੀ ਤੇ ਇਹਨਾਂ ਨੂੰ ਹੁਣ ਆਪਾਂ ਫਰਦਰ ਜਿਹੜਾ ਉਹ ਮੈਡੀਕਲ ਅਥਾਰਟिटीज ਦੀ ਸੁਪਰਵੀਜ਼ਨ ਵਿੱਚ ਸਿਵਲ ਹਸਪੀਟਲ ਡੀਡਿਕਸ਼ਨ ਸੈਂਟਰ 'ਚ ਐਡਮਿਟ ਕਰਾਇਆ ਵਿਦ ਪੁਲਿਸ ਪ੍ਰੋਟੈਕਸ਼ਨ ਤੇ ਇੱਕ ਹੋਰ ਜਿਹੜੀ ਐਫ ਆਈ ਆਰ ਆ ਉਹ ਅੰਡਰ ਵੇ ਹੈ ਆਪਣੀ ਡਿਵੀਜ਼ਨ ਅੰਬਰਿਕ 'ਚ ਆਪਾਂ ਹੋਰ ਰਜਿਸਟਰ ਕਰ ਰਹੇ ਹਾਂ ਅੰਡਰ ਐਨ ਡੀ ਪੀ ਐਸ ਐਕਟ ਤੇ ਮੈਂ ਦੱਸ ਦੇਣਾ ਚਾਹਨਾ ਕਿ ਵੀ ਤੁਸੀਂ ਇਸ ਸਾਰੀ ਚੀਜ਼ ਤੋਂ ਦੇਖ ਸਕਦੇ ਹੋ ਕਿ ਵੀ ਪਠਾਨਕੋਟ 'ਚ ਐਸ ਐਸ ਪੀ ਪਠਾਨਕੋਟ ਦੀ ਦੀ ਡਾਇਰੈਕਸ਼ਨਸ ਦੇ ਅੰਡਰ ਜਿਹੜੀ ਪੁਲਿਸ ਆ ਉਹ ਲਗਾਤਾਰ ਜਿਹੜੇ ਪੈਡਲਰਸ ਆ ਉਹਨਾਂ ਦੇ ਅਗੇਂਸਟ ਜਿਹੜਾ ਡਿਸੀਸਿਵ ਐਕਸ਼ਨ ਕਰ ਰਹੀ ਹੈ ਤੇ ਆਪਾਂ ਬੈਕ ਟੂ ਬੈਕ ਐਫ ਆਈ ਆਰਸ ਦੇ ਰਹੇ ਆ ਤੇ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਵੀ ਜਿਹੜੇ ਵੀ ਬੰਦੇ ਇਸ ਧੰਦੇ ਨਾਲ ਜੁੜੇ ਆ ਆਪਣੇ ਪਠਾਨਕੋਟ ਦੇ ਅਲੱਗ-ਅਲੱਗ ਏਰੀਆਸ ਚ ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਕਿ ਵੀ ਆਪਾਂ ਉਹਨਾਂ ਦੀ ਲਿਸਟ ਬਣਾਈ ਹੋਈ ਆ ਤੇ ਉਹਨਾਂ ਨੂੰ ਹਰ ਪੱਖੋਂ ਆਪਾਂ ਨਜ਼ਰ ਡੇਲੀ ਬੇਸ ਤੇ ਰੱਖ ਰਿਹਾ ਤੇ ਆਪਣੀ ਪੁਲਿਸ ਜਿਹੜੀ ਹੈ ਥਾਣਿਆਂ ਦੀ ਪਲਸ ਸਾਡੀ ਸੀਆਈਏ ਪਲਸ ਸਪੈਸ਼ਲ ਬ੍ਰਾਂਚ ਇਸ ਤੋਂ ਇਲਾਵਾ ਜਿਹੜੀ ਸਾਡੀ ਹੋਰ ਸਪੈਸ਼ਲਾਈਜ਼ਡ ਟੀਮਸ ਸਾਰੀਆਂ 24 ਇਨ ਟੂ 7 ਇਹਨਾਂ ਬੰਦਿਆਂ ਦੇ ਮਗਰ ਲੱਗੀਆਂ ਹੋਈਆਂ ਤੇ ਜਦੋਂ ਵੀ ਸਾਨੂੰ ਇਹਨਾਂ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਆਪਾਂ ਇਮੀਡੀਏਟਲੀ ਐਕਟ ਕਰੀਦਾ ਤੇ ਇਹਨਾਂ ਨੂੰ ਅਰੈਸਟ ਕਰੀਦਾ ਅੱਗੇ ਵੀ ਆਪਾਂ ਇਹਨਾਂ ਨੂੰ ਜਿਹੜੇ ਬੰਦੇ ਆਪਾਂ ਲਿਸਟਡ ਹੈ ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਰਿਕਵਰੀਆਂ ਕਰਾਂਗੇ ਐਸ ਪਰ ਲਾਅ ਸਰ ਜਿਹੜੇ ਪਰਚੇ ਨਾਮ ਤੋਂ ਹੋਏ ਨੇ ਹਾਂਜੀ ਇਹਨਾਂ ਚੋਂ ਜਿਹੜੇ ਮੈਂ ਨਾਮ ਲਿਆ ਤਾਂ ਉਹਨੂੰ ਸਾਰੇ ਅਕਿਊਜ਼ ਆਪਣੇ ਅਰੈਸਟ ਹੋ ਚੁੱਕੇ ਆ ਤੇ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਕਿ ਵੀ ਕੋਈ ਵੀ ਬੰਦਾ ਜਿਹੜਾ ਅਗਰ ਇਸ ਧੰਦੇ 'ਚ ਸੋਚ ਰਿਹਾ ਕਿ ਵੀ ਮੈਂ ਹੁਣ ਅੱਗੇ ਵਧੀਆ ਤਰੀਕੇ ਨਾਲ ਇਹਨੂੰ ਡਰੱਗਸ ਨੂੰ ਵੇਚ ਪਾਉਂਗਾ ਜਾਂ ਇਹਨੂੰ ਫਲਾ ਪਾਉਂਗਾ ਉਹ ਪੋਸਿਬਲ ਨਹੀਂ ਹੋਣਾ ਤੇ ਸਮਝਦਾਰੀ ਇਸੇ 'ਚ ਹੈ ਜਾਂ ਬੰਦਾ ਇਹ ਕੰਮ ਬੰਦ ਕਰ ਦੇ ਜਾਂ ਫਿਰ ਉਹ ਏਰੀਆ ਛੱਡ ਦੇ ਕਿਉਂਕਿ ਪੁਲਿਸ ਨੇ ਫਿਰ ਉਹਨੂੰ ਛੱਡਣਾ ਉਰਪਨ ਸ਼ੋਰ ਕਰਾਂਗੇ ਪਠਾਨਕੋਟ ਚ ਕਿ ਵੀ ਬੈਕ ਟੂ ਬੈਕ ਕਿ ਜਿਹੜੀ ਪੁਲਿਸ ਦੀ ਕਾਰਵਾਈਆਂ ਜਿਹੜੀਆਂ ਹੋਣ ਤੇ ਜਿਹੜੇ ਵੀ ਬੰਦੇ ਇਸ ਕੰਮ ਚ ਲੱਗੇ ਹੋਏ ਆ ਤੇ ਉਹਨਾਂ ਨੂੰ ਆਪਾਂ ਇਸ ਪਰ ਲਾਅ ਸਜ਼ਾ ਦਵਾਈਏ ਕੈਮਰਾ ਪਰਸਨ ਹਣੀ ਦੇ ਨਾਲ ਅੱਜ ਸੈਨੇਗਰੀ ਰਿਪੋਰਟ